ਜਾਰਜਾ ਵਿੱਚ 12 ਲੋਕਾਂ ਦੀ ਮੌਤ ਹੋ ਗਈ ਜਿਨ੍ਹਾਂ ਵਿੱਚ 11 ਭਾਰਤੀ ਅਤੇ ਤਰਨਤਾਰਨ ਮੋਹੱਲਾ ਜਸਵੰਤ ਸਿੰਘ ਦੇ ਰਹਿਣ ਵਾਲੇ ਸੰਦੀਪ ਸਿੰਘ 1 ਸਾਲ ਤੋਂ ਰੋਜ਼ੀ ਰੋਟੀ ਲਈ ਜਾਰਜਾ ਵਿੱਚ ਕੰਮ ਕਰਨ ਗਿਆ ਸੀ ਜਾਰਜਾ 'ਚ ਦੇਰ ਰਾਤ ਵਾਪਰਿਆ ਵੱਡਾ ਹਾਦਸਾ 11 ਭਾਰਤੀਆਂ ਸਮੇਤ 12 ਲੋਕਾਂ ਦੀ ਮੌਤ ਹੋ ਗਈ ਅਤੇ ਤਰਨਤਾਰਨ ਮੋਹੱਲਾ ਜਸਵੰਤ ਸਿੰਘ ਨੌਜਵਾਨ ਦੀ ਮੌਤ ਜਨਰੇਟਰ ਦੇ ਧੂੰਏਂ ਕਾਰਨ ਹੋਈ ਹੈ ਇੰਡੀਅਨ ਰੈਸਟੋਰੈਂਟ ਦੇ ਕਰਮਚਾਰੀ ਕਮਰੇ ਵਿੱਚ ਸੌ ਰਹੇ ਸਨ ਲਾਈਟ ਨਾ ਹੋਣ ਕਾਰਨ ਜਨਰੇਟਰ ਚਾਲੂ ਕੀਤਾ ਸੀ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਭਾਰਤ ਲਿਆਉਣ ਲਈ ਲਗਾਈ ਸਰਕਾਰ ਪਾਸੋਂ ਗੋਹਾਰ ਤਰਨਤਾਰੰਤ ਸਨੁਫਤਿਆਬਾਦ ਦੀ ਖਾਸ ਰਿਪੋਰਟ ਬਲਜੀਤਪੁਰ ਮੇਰਾ ਨਾਮ ਹੈ ਮੈਂ ਤਰਨਤਾਰੰਦ ਹੀ ਰਹਿਣ ਵਾਲੀ ਆ ਉਹ 조ਰਜੀਆ ਦੇ ਸੀ ਕਿਸਾਨ ਹੋ ਗਿਆ ਉਹਨਾਂ ਨੂੰ ਸੰਦੀਪ ਸਿੰਘ ਉਹਨਾਂ ਦਾ ਨਾਮ ਆ ਉਹ ਉੱਥੇ ਨਾ ਕੰਮ ਕਰ ਰਹੇ ਸੀ ਤੇ ਪਤਾ ਨਹੀਂ ਕਹਿ ਰਹੇ ਕਿ ਲਾਈਟ ਚਲ ਗਈ ਤੇ ਜਨਰੇਟਰ ਉਹਨਾਂ ਨੇ ਲਾਗੇ ਲਾਇਆ ਹੋਇਆ ਸੀ ਤੇ ਸੁੱਤੇ ਹੀ ਬਲ ਸੈਗੇ ਸਾਰੇ ਜਾਣੇ ਲੀਕ ਹੋ ਗਿਆ ਉੱਥੋਂ ਦਾ ਜਨਰੇਟਰ ਵਗੈਰਾ ਉਹਨਾਂ ਸਾਰੀ ਸਮੈਲ ਚੜ ਗਈ ਕੋਈ ਜ਼ਹਿਰੀਲੀ ਚੀਜ਼ ਦੀ ਤੇ ਸੁੱਤੇ ਹੀ ਸਾਰੇ ਸੌਂ ਗਏ ਜਿੰਨੇ ਵੀ ਸੀ 12 ਜਾਣੇ ਸੀ 11 ਭਾਰਤੀ ਸੀ ਤੇ 12 ਜਿਹੜਾ ਲਾਸਟ ਬੰਦਾ ਸੀ ਉਹ ਜੌਰਜੀਆ ਦਾ ਸੀ ਕਿਹਦੀ ਤਰੀਕਾ ਵਕੇ ਸੀ ਇਹ ਸੈਟਰਡੇ ਦੀ ਗੱਲ ਸੀ ਸਰ 14 ਤਰੀਕ ਦੀ ਮੈਨੂੰ ਮੇਰੇ ਬ੍ਰਦਰ ਇਨ ਲਾਉ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਲਜੀਤ ਆ ਗੱਲ ਹੋ ਗਈ ਹੈ ਤਾਂ ਤੇ ਮੈਂ ਨਹੀਂ ਤੇ ਫਿਰ ਮੈਂ ਉੱਥੋਂ ਦੇ ਮਾਲਕ ਨੂੰ ਫੋਨ ਲਾਇਆ ਉਹਨਾਂ ਨੇ ਵੀ ਮੈਨੂੰ ਦੱਸੀ ਗੱਲ ਬਾਤ ਸਾਰੀ ਕਿਹਨਾਂ ਦੀ ਸੰਦੀਪ ਸਿੰਘ ਵੀ 34 ਸੀ ਇਹ ਕਿੰਨੇ ਬੱਚੇ ਸੰਦੀਪ ਸਿੰਘ ਦੇ ਸੀ ਫਿੱਟ ਕੋਈ ਬੇਟੀ ਹੈ ਹਾਂਜੀ ਕਰਦੇ ਹਾਲਾਤ ਇਸ ਤਰ੍ਹਾਂ ਦੇ ਸਾਡੇ ਘਰ ਦੇ ਹਾਲਾਤ ਵੀ ਏਦਾਂ ਦੇ ਆ ਕੁਝ ਕਹਿ ਨਹੀਂ ਸਕਦੇ ਪਰ ਜਿੰਨਾ ਇਹ ਕਹਨੀ ਹੈ ਕਿ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਇਹ ਹੈ ਕਿ ਛੇਤੀ ਛੇਤੀ ਬੋਡੀ ਮਗਾਵੇ ਕੁਝ ਵੀ ਹੋ ਜਾ ਸਾਡੀ ਜਿੰਨੀ ਵੀ ਹੈਲਪ ਹੋ ਸਕੇ ਕਰਨ ਬਾਅਦ ਸੈਕਟਰ ਵੀ ਹੌਸ ਕਰਨ ਗਏ ਬਾਅਦ ਹਾਂਜੀ ਗਰੀਬੇ ਹੱਥ ਕਰਕੇ ਮੇਰਾ ਨਾਮ ਸੁਣਾ ਮੈਂ ਸੁਣਾਣਾ ਇਹ ਗੱਲ ਕੋਈ ਨਹੀਂ ਇਹਨਾਂ ਦੇ ਹਸਬੰਦ ਬਾਹਰ ਗਏ ਸੀ ਕੰਮ ਵਾਸਤੇ ਸਰੋਤ ਜਾ ਕੇ ਸਾਨੂੰ ਜਨਰੇਟਰ ਤੋਂ ਗੈਸ ਲੀਕ ਹੋਇਆ ਚਾੜੀ ਬੜੀ ਯਾਰਾ ਸਾਰੇ ਪੁੱਢੋਗੇ ਇਹ 12ਵਾਂ ਉੱਠੁੰਦਾ ਸੀ ਹੁਣ ਇਹਨਾਂ ਦੀ ਛੋਟੀ ਜੀ ਬੇਟੀ ਹੈ ਇਹ ਆਪ ਹੀ ਆਹ ਸਾਹ ਦਿਹਲਾ ਆਪੇ ਹੀ ਦੇਖ ਲੋ ਕੀ ਹੈ ਅੱਗੇ ਸਰ ਜਿਵੇਂ ਅਸੀਂ ਇੱਥੇ ਚੜਿਆ ਆਇਆ ਲੋਕੀ ਬੂਹਾਂਾਂ ਤੇ ਤੋੜਦੇ ਹਨਨ ਗਰੀਬੀ ਕਰਨ ਹੋ ਗਿਆ ਸੀ ਹਾਂ ਕਰਨ ਗਏ ਸੀ ਜੋ ਵੀ ਮੇਰੀ ਸਹਾਇਤਾ ਹੁੰਦੀ ਹੈ ਮੈਂ ਮਦਦ ਕੀਤੀ ਜੀ ਮੁੱਖ ਮੰਤਰੀ ਸਾਹਿਬ ਅਈ ਤਾਂ ਬੀਲ ਕਰਤੇ ਭਗਵਾਨ ਜਮਾ ਸਰਕਾਰ ਅੱਗੇ ਜੋ ਵੀ ਹੋਇਆ ਹੈ ਮਾੜਾ ਹੋਇਆ ਹੈ ਹੁਣ ਅਪੀਲ ਇਹ ਹੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਜਿੱਦਾਂ ਵੀ ਹੋ ਸਕਦੀ ਹੈ ਇਹਨਾਂ ਦੀ ਸੈੱਡ ਬਾਡੀ ਵੀ ਜਾਂਦੀ ਜਾਵੇ ਜੋ ਬੰਦਾ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ